ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਚਾਰ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਕਿ ਇਸ ਵੇਲੇ ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤੇ ਉੱਚੇ ਬੱਦਲ ਹੈ ਜਿਹੜੇ ਅੱਜ ਵੇਲੇ ਪੰਜਾਬ ਦੇ ਵਿੱਚੋਂ ਲੰਘ ਰਹੇ ਨੇ, ਤੇ ਬੀਤੀ ਰਾਤ ਵੀ ਇਹ ਬੱਦਲਵਾਈ ਜਿਹੜੀ ਹੈ ਪੰਜਾਬ ਦੇ ਉੱਪਰ ਦੀ ਲੰਘਦੀ ਰਹੀ। ਸੋ ਅੱਜ ਦਿਨ ਭਰ ਵੀ ਇਹ ਜਿਹੜੇ ਉੱਚੇ ਬੱਦਲ ਹੈ ਇਹ ਲੰਘਦੇ ਰਹਿਣਗੇ। ਸੋ ਆਉਂਦੇ ਦਿਨਾਂ ਦੀ ਆਪਾਂ ਗੱਲ ਕਰਾਂਗੇ। ਅਗਲੇ ਚਾਰ ਦਿਨਾਂ ਦੇ ਵਿੱਚ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ, ਜਿਹਦੀ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਵੀ ਦਿੰਦੇ ਆ ਰਹੇ ਸੀ ਕਿ ਸਤਾਰਾਂ ਅਠਾਰਾਂ ਫਰਵਰੀ ਨੂੰ ਇੱਕ ਸਿਸਟਮ ਲੱਗਣਾ, ਪਰ ਉਹ ਸਿਸਟਮ ਨੂੰ ਬਹੁਤੀ ਸਪੋਰਟ ਨਹੀਂ ਹੈ ਅਤੇ ਉਹ ਸਿਸਟਮ ਥੱਲੇ ਝੁਕਿਆ ਹੋਇਆ। ਪੰਜਾਬ ਵਾਲੇ ਪਾਸੇ ਕੋਈ ਉਹ ਬਹੁਤੇ ਛਰਾਟੇ ਲਗਵਾਵੇਗਾ, ਇੱਦਾਂ ਦੇ ਆਸਾਰ ਘੱਟ ਜਾਪ ਰਹੇ ਆ। ਪਰ ਫਿਰ ਵੀ ਜਿਹੜੇ ਹਰਿਆਣਾ ਅਤੇ ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਬਠਿੰਡਾ, ਮਾਨਸਾ, ਪਟਿਆਲਾ, ਸੰਗਰੂਰ, ਮਾਨਸਾ ਦੇ ਕੁਛ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਕਣੀਆਂ ਛਿੱਟੇ ਛਰਾਟੇ ਦੇ ਆਸਾਰ ਹੋਣਗੇ। ਅਤੇ ਇਹ ਸਤਾਰਾਂ ਅਠਾਰਾਂ ਤਰੀਕ ਦੇ ਹੋਰ ਲਾਗੇ ਜਾ ਕੇ, ਯਾਨੀ ਕਿ ਸ ਪੰਦਰਾਂ ਸੋਲਾਂ ਨੂੰ ਜਾ ਕੇ ਇਹਦਾ ਸਟੀਕ ਜਿਹੜਾ ਅਪਡੇਟ ਆ ਪਤਾ ਲੱਗੇਗਾ ਕਿ ਇਹ ਸਿਸਟਮ ਪੰਜਾਬ ਵਾਲੇ ਪਾਸੇ ਲੱਗੇਗਾ ਜਾਂ ਨਹੀਂ ਲੱਗੇਗਾ। ਅਤੇ ਇਸ ਤੋਂ ਇਲਾਵਾ ਜਿਹੜੇ ਥੱਲੇ ਵਾਲੇ ਪਾਸੇ ਆ, ਰਾਜਸਥਾਨ ਦੇ ਕੁਛ ਖੇਤਰ, ਮੱਧ ਪ੍ਰਦੇਸ਼ ਦੇ ਉੱਤਰੀ ਭਾਗ, ਦਿੱਲੀ, ਗੁਰੂਗ੍ਰਾਮ, ਨੋਇਡਾ ਔਰ ਯੂਪੀ ਦੇ ਪੱਛਮੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗਣ ਦੇ ਆਸਾਰ ਹੋਣਗੇ ਸਤਾਰਾਂ ਅਤੇ ਅਠਾਰਾਂ ਫਰਵਰੀ ਨੂੰ। ਸੋ ਜਿਹੜੇ ਅਲਰਟ ਸੀ ਮੀਂਹ ਵਾਲੇ, ਉਹ ਫਿਲਹਾਲ ਮੌਸਮ ਵਿਭਾਗ ਨੇ ਹਟਾ ਲਏ ਨੇ ਪੰਜਾਬ ਦੇ ਵਿੱਚੋਂ, ਕਿਉਂਕਿ ਪੰਜਾਬ ਦੇ ਵਿੱਚ ਇਹ ਸਿਸਟਮ ਲੱਗੇਗਾ ਇੱਦਾਂ ਦੇ ਆਸਾਰ ਘੱਟ ਨੇ। ਇਸ ਤੋਂ ਇਲਾਵਾ ਜਿਹੜੇ ਅਗਲੇ ਚਾਰ ਦਿਨ ਹੋਣਗੇ, ਅੱਜ ਤੇਰਾਂ ਤਰੀਕ ਹੈ ਜੀ, ਚੌਦਾਂ, ਪੰਦਰਾਂ, ਸੋਲਾਂ, ਇਹਨਾਂ ਦਿਨਾਂ ਦੇ ਵਿੱਚ ਮੌਸਮ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ। ਸੋਹਣਾ ਸੂਰਜ ਚਮਕੇਗਾ ਅਤੇ ਧੁੱਪਾਂ ਜਿਹੜੀਆਂ ਨੇ ਖਿੜਨਗੀਆਂ। ਅਗੇਤੀ ਗਰਮੀ ਦਾ ਅਹਿਸਾਸ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਹੋਣਾ ਸ਼ੁਰੂ ਹੋ ਜਾਏਗਾ, ਜਾਂਦੇ ਸਿਆਲ ਦਾ ਅਹਿਸਾਸ ਵੀ ਜਿਹੜਾ ਹੋਣਾ ਸ਼ੁਰੂ ਹੋ ਜਾਏਗਾ। ਸੋ ਆਪਾਂ ਸਿਸਟਮ ਦੀ ਗੱਲ ਜੇਕਰ ਨਿਬੇੜੀਏ ਤਾਂ ਸਿਸਟਮ ਸਤਾਰਾਂ ਅਠਾਰਾਂ ਨੂੰ ਲੱਗਣਾ ਅਤੇ ਇਹਦੇ ਆਸਾਰ ਬਹੁਤ ਘੱਟ ਗਏ ਨੇ, ਨਾ ਮਾਤਰ ਸਿਸਟਮ ਇਹ ਪੰਜਾਬ ਦੇ ਵਿੱਚ ਲੱਗ ਸਕਦਾ ਹੈ। ਸੋ ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਤੇਰਾਂ ਫਰਵਰੀ ਤਰੀਕ ਪਈ ਹੋਈ ਹੈ। ਰਡਾਰ ਦੇ ਵਿੱਚ ਕੋਈ ਅਲਰਟ ਨਹੀਂ ਹੈ, ਕਿਉਂਕਿ ਪਿੱਛੋਂ ਜਿਹੜਾ ਸਿਸਟਮ ਆਉਣਾ ਸਤਾਰਾਂ ਅਠਾਰਾਂ ਨੂੰ ਲੋ ਲੈਵਲ ਦਾ, ਇਸ ਲਈ ਉਹਦੇ ਅਲਰਟ ਜਿਹੜੇ ਹਟਾ ਲਏ ਗਏ ਨੇ, ਨੋ ਵਾਰਨਿੰਗ ਰਹੇਗੀ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ। ਧੰਨਵਾਦ। ਔਰ ਜਿਹੜਾ ਸਿਸਟਮ ਹੈ ਇਹਦੇ ਲਾਗੇ ਜਾ ਕੇ ਪੰਦਰਾਂ ਸੋਲਾਂ ਨੂੰ ਤੁਹਾਨੂੰ ਅਪਡੇਟ ਦਿਆਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਛਿੱਟੇ ਛਰਾਟੇ ਦੇ ਆਸਾਰ ਹੋਣਗੇ। ਧੰਨਵਾਦ ਜੀ।